ਮਤਲਬ ਨਹੀਂ ਬਣਦਾ ਜੀ ਇਹ ਰੋਂਗ ਸਾਈਡ ਲੈ ਕੇ ਆਉਣ ਦਾ। ਕਿਹੜੀ ਕਿਤਾਬ 'ਚ ਲਿਖਿਆ ਵਾ, ਮੈਨੂੰ ਐਂ ਦੱਸੋ ਵੀ ਗੱਡੀ ਰੋਂਗ ਸਾਈਡ ਲਿਆਉਣੀ ਆ? ਜੇ ਟੋਲ ਬਚਾਉਣਾ ਕੰਪਨੀ, ਜੇ ਤੁਹਾਨੂੰ ਡਰਾਈਵਰ ਰੱਖਿਆ ਵਾ ਇਹ, ਇਹਦਾ ਮਤਲਬ ਇਹ ਥੋੜ੍ਹਾ ਨਾ ਵੀ ਤੁਸੀਂ ਆਪਣੇ ਪੈਸੇ ਬਚਾਉਣ ਦੇ ਮਾਰੇ ਕੱਟ ਲਿਆ, ਲੱਖਾਂ ਜਾਨਾਂ ਖਤਰੇ 'ਚ ਪਾਓ। ਮੇਰੇ ਕੋਲ ਸੱਠ ਸਵਾਰੀਆਂ ਦੀਆਂ, ਮੰਨ ਲਓ ਜੇ ਕੋਈ ਗਲਤੀ ਹੋ ਜਾਂਦੀ, ਕੋਈ ਕਿਸੇ ਨੂੰ ਕੁਝ ਹੋ ਜਾਂਦਾ, ਜ਼ਿੰਮੇਵਾਰੀ ਕੌਣ ਚੱਕਦਾ, ਇਹ ਦੱਸੋ ਜੀ। ਗੱਡੀ ਸਾਫ਼-ਸਾਫ਼ ਦਿਖਦੀ ਆ ਵੀ ਗੱਡੀ ਰੋਂਗ ਸਾਈਡ ਆ ਰਹੀ ਆ, ਉਹ ਉਹਨੂੰ ਬਚਾਓ, ਉਹਦੇ ਨਾਲ ਵੱਜੀ ਗੱਡੀ, ਗੱਡੀ ਕੋ ਵੱਜ ਕੇ ਇੱਧਰ ਵੱਜੀ ਇਸ ਟੈਂਪੂ ਨਾਲ, ਇਹ ਟੈਂਪੂ ਵਾਲੇ ਦੇ ਸੱਟ ਵੱਜੀ। ਸਾਡੀ ਗੱਡੀ ਸਪੀਡ 'ਚ ਹੁੰਦੀ ਆ, ਟੈਂਪੂ ਦਾ ਕਿੰਨਾ ਨੁਕਸਾਨ ਹੋਣਾ ਤਾਂ। ਇਹ ਗੱਡੀ ਛੱਡ ਕੇ ਅਸੀਂ ਕੋਈ ਕੁੱਟ ਮਾਰ ਨਹੀਂ ਕਰੀ, ਮੈਂ ਸਵਾਰੀਆਂ ਨਹੀਂ ਕੋਈ ਸਾਡੀਆਂ ਨਿਕਲੀਆਂ ਕੋਈ ਜ਼ਿਆਦਾ, ਸਾ- ਸਾਰੀ ਸਵਾਰੀਆਂ ਖੜੀਆਂ, ਉਹਨੂੰ ਪੁੱਛ ਲਓ। ਅਸੀਂ ਉਹ ਸਾਰੇ ਅਸੀਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਯਾਰ ਤੂੰ ਪਾਗਲ ਹੈ, ਤੈਨੂੰ ਨਹੀਂ ਪਤਾ ਲੱਗਿਆ ਮੈਂ ਗੱਡੀ ਲੈ ਕੇ ਆਉਣਾ।
ਨਹੀਂ, ਜਦ ਗੱਡੀ ਆ ਰਹੀ, ਨੀਚੇ ਸੇ ਆ ਰਹੀ ਗੱਡੀ, ਤੋਂ ਆਪਣੀ ਪਰਲੀ ਸਾਈਡ ਨੂੰ ਦਬਾ ਲੈਣਾ, ਉਧਰ ਰੋਂਗ ਸਾਈਡ ਚੱਲ ਰਿਹਾ, ਪੂਰੀ ਰੋਂਗ ਸਾਈਡ ਆ ਗੱਡੀ ਹੈ।
ਹਾਂਜੀ, ਉਹ ਉੱਧਰ ਲੱਗਿਆ ਗੱਡੀ ਨੇ ਤਾਂ ਉੱਪਰ ਤੇ ਘੁੰਮ ਕੇ ਉਸੇ ਸਾਈਡ ਆਉਣਾ ਜੀ। ਉੱਪਰ ਕਿੱਡਾ ਬੜਾ ਮੋੜ ਹੈ, ਗੱਡੀ ਨੇ ਉੱਪਰ ਤੇ ਘੁੰਮ ਕੇ ਆਉਣਾ।
ਪਹਿਲੀ ਗੱਲ ਤਾਂ ਉਹਦਾ ਜੇ ਗੱਡੀ ਉੱਪਰ ਲੈ ਜੇ ਤਾਂ ਪਰੇ ਤੋਂ ਥੱਲੇ ਨੂੰ ਘੁਮਾ ਕੇ ਲਿਆ।
ਉਹ ਗੱਡੀ ਰੋਂਗ ਸਾਈਡ ਆਉਣੇ ਦਾ ਮਤਲਬ ਨਹੀਂ ਬਣਦਾ ਜੀ, ਇੱਧਰ ਨੂੰ ਲਿਆਉਣ ਦਾ ਮਤਲਬ ਕਿਆ ਜੀ ਇਹਨਾਂ ਦਾ?
ਸਾਡੀ ਗੱਡੀ ਦਾ ਵੀ ਨੁਕਸਾਨ ਹੋਇਆ ਨਾ, ਇਹਦੇ ਪਿੱਛੇ ਭੈਣ ਸਾਡੀ ਵੀ ਫੁੱਟ ਗਈ।
ਇਹਨੇ ਪਰ ਇਹਨੂੰ ਪੁੱਛਿਆ ਜਾਵੇ ਜਿਹਨੂੰ ਖੜਾ ਕੇ ਵੀ ਇਹ ਭਾਈ ਕਾਰਵਾਈ ਤੁਹਾਡੇ ਵੀ ਕਿੱਦਾਂ ਦੀ ਕਰੀਏ। ਚਲੋ ਹੁਣ ਤਾਂ ਅਸੀਂ ਕੋਈ ਗੱਲ ਨਹੀਂ, ਸਾਡਾ ਜੋ ਨੁਕਸਾਨ ਹੈ ਜਿੱਦਾਂ ਵੀ ਹੈਗਾ ਸਾਡੇ ਤੇ ਕਰ- ਕਰਵਾਇਆ ਜਾਵੇ ਜੋ ਵੀ ਹੈਗਾ।
ਇਹ ਜਿਹੜੀਆਂ ਗੱਡੀਆਂ ਨੀਚੇ ਤੇ ਆਉਂਦੀਆਂ ਜੀ, ਟੋਲ ਟੈਕਸ ਬਚਾਉਂਦੀ ਆ, ਉਹ ਥੱਲੇ ਕੱਟ ਤੇ ਆ ਜਾਵੇ। ਇੱਥੇ ਤੇ ਕਾਹਨੂੰ ਆਉਂਦੇ? ਇੱਥੇ ਤੇ ਰੋਂਗ ਸਾਈਡ ਪਾ ਪਾ ਦਿੰਦੀ, ਜਾਂ ਤਾਂ ਫਿਰ ਪਰਲੀ ਸਾਈਡ ਨੂੰ ਰੱਖੇ ਕੱਚੇ 'ਚ। अगर आपने टोल बचाना ही है, टोल से ज़्यादा दिक्कत है तो इस साइड से ले जाओ यार।
ਉੱਪਰ ਤੇ ਗੱਡੀ ਸਪੀਡ ਨਾਲ
वैसे राइट
कहाँ
ਆਉਂਦੀ।
गाड़ी वालों का।
रॉन्ग साइड तो मतलब ही नहीं है। चलो हो गया कहीं आ गए गलती से, कोई बात नहीं, हम भी मानते हैं कि कभी हम भी रॉन्ग हो जाते हैं, कोई ऐसा बड़ी बात नहीं है, कभी हमारे से भी गलती हो जाती है, लेकिन थोड़ा अपनी साइड तो रख ट्रक को यार, वो तो पूरा रॉन्ग जा रहा है। ये तो देख मेरे भाई, ध्यान से चलो, दूसरे की जान को खतरा मत डालो, खतरे में मत डालो। ऐसे धुंध बड़ी हुई इसमें और ऊपर से दिखाई नहीं दे रहा है, हैं?
ਸੱਠ ਸਵਾਰੀ ਬੱਚੇ ਸਮੇਤ।
ਹੋਇਆ ਇਹ ਕਿਆ ਤੁਹਾਨੂੰ ਕਿਆ ਲੱਗਦਾ, ਕਿਵੇਂ ਹਾਦਸਾ ਹੋਇਆ?
ਸਰ, ਅਸੀਂ ਮਨਾਲੀ ਤੋਂ ਚੰਡੀਗੜ੍ਹ ਜਾ ਰਹੇ ਸੀ। ਇਹ ਜਿੱਦਾਂ ਹੀ ਅਸੀਂ ਇਸ ਇੱਥੇ ਪਹੁੰਚੇ ਟੋਲ ਤੇ ਥੱਲੇ, ਇੱਧਰੋਂ ਇੱਕ ਰੋਂਗ ਸਾਈਡ ਤੋਂ ਟਰੱਕ ਆ ਰਿਹਾ ਸੀ ਤੇ ਰੋਂਗ ਸਾਈਡ ਤੋਂ ਟਰੱਕ ਉਹਨੂੰ ਬਚਾਉਣ ਦੇ ਚੱਕਰ 'ਚ ਇੱਧਰ ਦੋ ਗੱਡੀਆਂ ਹੋਰ ਖੜੀਆਂ ਸੀ ਰੋਡ ਪਰ, ਇੱਕ ਪਿਕਅਪ, ਇੱਕ ਹੋਰ ਕਾਰ ਸੀ, ਉਹ ਚਲੇ ਗਈ, ਨਿਕਲ ਗਿਆ ਉਹ। ਤੇ ਦੋਨੇ ਪਾਸੇ ਜਗ੍ਹਾ ਨਾ ਹੋਣ ਕਰਕੇ ਦੋਹਾਂ ਦੇ ਵਿਚਾਲੇ ਦੇ ਗੱਡੀ ਕੱਢਣ ਦੇ ਵਿੱਚ ਇੱਕ ਪਾਸਾ ਇੱਧਰਲਾ ਇਹ ਪਿਕਅਪ ਨਾਲ ਲੱਗ ਗਿਆ, ਉੱਧਰਲੀ ਸਾਈਡ ਜਿਹੜੀ ਉਹ ਟਰੱਕ ਨਾਲ ਛਿੱਲੀ ਗਈ ਜੀ। ਇਸ ਕਰਕੇ ਜਾਣੀ ਸਵਾਰੀਆਂ ਦਾ ਤਾਂ ਬਚਾਏ ਰਿਹਾ। ਬਾਕੀ ਹੁਣ ਦੇਖਦੇ ਹਾਂ, ਦੋ ਬੰਦੇ ਜਿਹੜੇ ਪਿਕਅਪ ਵਾਲਿਆਂ ਦੇ ਲੱਗੀਆਂ ਨੇ ਸੱਟਾਂ, ਉਹਨਾਂ ਨੂੰ ਹਸਪੀਟਲ ਭੇਜਿਆ ਗਿਆ। ਉਹ ਦੇਖਦੇ ਹਾਂ ਉਹਨਾਂ ਦੀ ਹਜੇ ਕੀ ਰਿਪੋਰਟ ਆ। ਬਾਕੀ ਦੇਖਦੇ ਹਾਂ, ਹਜੇ ਮੌਕੇ ਤੇ ਪੁਲਿਸ ਪਹੁੰਚੀ ਨਹੀਂ ਹੈਗੀ, ਪੁਲਿਸ ਜੋ ਵੀ ਕਾਰਵਾਈ ਅੱਗੇ ਕਰੂਗੀ, ਦੇਖਦੇ ਹਾਂ ਕੀ ਬਣਦਾ ਜੀ। ਉਹ ਚਲੇ ਗਿਆ ਜੀ। ਅਸੀਂ ਵੈਸੇ ਉਹਨੂੰ ਕਿਹਾ ਤਾਂ ਕੁਝ ਨਹੀਂ ਵੀ ਕੁੱਟਣ ਮਾਰਨ ਵਾਲੇ, ਉਹ ਪਹਿਲਾਂ ਹੀ ਡਰਦਾ ਹੀ ਭੱਜ ਗਿਆ ਜੀ ਗੱਡੀ ਛੱਡ ਕੇ। ਗੱਡੀ ਵੀ ਉਹਦੀ ਖੜੀ ਆ ਸਾਹਮਣੇ, ਤੁਸੀਂ ਦੇਖ ਰਹੇ ਆ, ਤੇ ਉਹ ਡਰਦਾ ਹੀ ਭੱਜ ਗਿਆ ਜੀ।